ਵੱਡੇ ਰੁੜਕੇ ਲੱਗਿਆ ਸੁਣਿਓ ਕੱਲਾ ਕੱਲਾ ਬੋਲ। ਮੈਂ ਜਹਾਜ਼ 'ਚ ਬਹਿ ਕੇ ਲਿਖਿਆ, ਇੱਥੇ ਮਹਿਸੂਸ ਕਰਕੇ ਆਪਣੇ ਆਪ ਨੂੰ। ਵੱਡੇ ਰੁੜਕੇ ਲੱਗਿਆ ਬਾਬੇ ਚਿੰਤੇ ਦਾ ਮੇਲਾ,
ਵੱਡੇ ਰੁੜਕੇ ਲੱਗਿਆ ਬਾਬੇ ਚਿੰਤੇ ਦਾ ਮੇਲਾ।
ਉਹ ਵੱਡੇ ਰੁੜਕੇ ਲੱਗਿਆ ਬਾਬਾ ਅਮੀ ਚੰਦ ਦਾ ਮੇਲਾ,
ਵੱਡੇ ਰੁੜਕੇ ਲੱਗਿਆ ਬਾਬੇ ਚਿੰਤੇ ਦਾ ਮੇਲਾ।
ਹਾਜ਼ਰੀ ਭਰਦੀਆਂ ਸੰਗਤਾਂ, ਹਾਜ਼ਰੀ ਭਰਦੀਆਂ ਸੰਗਤਾਂ, ਹਾਜ਼ਰੀ ਭਰਦੀਆਂ ਸੰਗਤਾਂ, ਲੱਗਿਆ ਦਾਤਾ ਦਾ ਮੇਲਾ।
ਵੱਡੇ ਰੁੜਕੇ ਲੱਗਿਆ ਬਾਬੇ ਚਿੰਤੇ ਦਾ ਮੇਲਾ, ਵੱਡੇ ਰੁੜਕੇ ਲੱਗਿਆ ਬਾਬੇ ਚਿੰਤੇ ਦਾ ਮੇਲਾ।
ਵਿੱਚ ਧੂੜ ਨਾ ਧੱਕੇ,
ਵਿੱਚ ਧੂੜ ਨਾ ਧੱਕੇ,
ਉਹ ਨਾ ਇੱਥੇ ਆ ਕੇ ਕੋਈ ਥੱਕੇ,
ਨਾ ਇੱਥੇ ਆ ਕੇ ਕੋਈ ਥੱਕੇ।
ਇਸ ਮੇਲੇ ਵਿੱਚ ਨਾ ਇੱਥੇ ਆ ਕੇ ਕੋਈ ਉਹ ਮਨ ਤੇ ਸੁਰਤ ਹੈ ਟਿਕਦੀ, ਮਨ ਤੇ ਸੁਰਤ ਹੈ ਟਿਕਦੀ, ਮਨ ਤੇ ਸੁਰਤ ਹੈ ਟਿਕਦੀ, ਇਹ ਤਾਂ ਭਗਤੀ ਦਾ ਮੇਲਾ।
ਧੂੜ ਨਾ ਧੱਕੇ, ਥੱਕੇ। ਵੱਡੇ ਰੁੜਕੇ ਲੱਗਿਆ ਬਾਬੇ ਚਿੰਤੇ ਦਾ ਮੇਲਾ, ਰੁੜਕੇ ਲੱਗਿਆ।
ਮੇਲਾ ਮੇਲਾ
ਸੋਹਣਾ ਲਜਪਾਲ ਮੇਰਾ ਦਾਤਾ ਏ ਅਮੀ ਚੰਦ,
ਸੋਹਣਾ ਲਜਪਾਲ ਮੇਰਾ ਬਾਬਾ ਏ ਅਮੀ ਚੰਦ,
ਸੋਹਣਾ ਲਜਪਾਲ ਮੇਰਾ ਬਾਬਾ ਏ ਚਿੰਤਾ ਭਗਤ,
ਸੋਹਣਾ ਲਜਪਾਲ ਮੇਰਾ ਬਾਬਾ ਏ ਚਿੰਤਾ ਭਗਤ।
ਵਿਗੜੀ ਬਣਾਈ ਜਾਂਦਾ, ਰਾਜਾ ਨੀ ਭਈ ਜਾਂਦਾ,
ਰਾਮੀ ਭਈ ਜਾਂਦਾ, ਰਾਜਾ ਨੀ ਭਈ ਜਾਂਦਾ।
ਰੋਜ਼ੇ ਦੇ ਪਿਆਰੇ ਨੂਰੀ ਨਜ਼ਾਰੇ,
ਰੋਜ਼ੇ ਦੇ ਪਿਆਰੇ ਨੂਰੀ ਨਜ਼ਾਰੇ,
ਰੋਜ਼ੇ ਦੇ ਪਿਆਰੇ ਨੂਰੀ ਨਜ਼ਾਰੇ,
ਰੋਜ਼ੇ ਦੇ ਪਿਆਰੇ ਨੂਰੀ ਨਜ਼ਾਰੇ।
ਰਹਿਮਤ ਖੁਦਾ ਦੀ ਵਰਦੀ ਏ, ਸਭਨਾਂ ਦੀ ਝੋਲੀ ਭਰਦੀ ਏ।
ਰਹਿਮਤ ਖੁਦਾ ਦੀ ਵਰਦੀ ਏ, ਸਭਨਾਂ ਦੀ ਝੋਲੀ।
ਸਾਹਮਣੇ ਬੈਠਾ ਲਾੜਾ ਕਲੰਦਰੀ ਸੋਹਣਾ, ਸਾਹਮਣੇ ਬੈਠਾ ਲਾੜਾ ਕਲੰਦਰੀ ਸੋਹਣਾ, ਇਹਨੂੰ ਅੱਖੀਆਂ ਨੂੰ ਵੇਖ ਕੇ ਰੱਜ ਕਰ ਲੈ।
ਓ ਸਾਹਮਣੇ ਬੈਠਾ ਲਾੜਾ ਸੋਹਣਾ ਕਲੰਦਰੀ, ਇਹਨੂੰ ਅੱਖੀਆਂ ਨੂੰ ਵੇਖ ਕੇ ਰੱਜ ਕਰ ਲੈ।
ਛੋਟੇ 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 ਵਕੀਲਾਂ ਨੂੰ ਕੀ ਕਰਨਾ, ਛੋਟੇ ਛੋਟੇ ਵਕੀਲਾਂ ਨੂੰ ਕੀ ਕਰਨਾ, ਆਪਣੇ ਵੱਲੇ ਤੂੰ ਇਸ਼ਕ ਦਾ ਜੱਜ ਕਰ ਲੈ। ਛੋਟੇ ਛੋਟੇ ਵਕੀਲਾਂ ਨੂੰ ਕੀ ਕਰਨਾ, ਆਪਣੇ ਵੱਲੇ ਤੂੰ ਇਸ਼ਕ ਦਾ ਜੱਜ ਕਰ ਲੈ।
ਛੋਟੇ ਛੋਟੇ
ਉਹ ਆਇਆ ਬਦੀ ਬੋਏ ਨਹੀਂ।
ਯਾਰਾ ਦਰ ਦਰ ਜਾਣ ਦੀ ਲੋੜ ਨਹੀਂ, ਯਾਰਾ ਦਰ ਦਰ ਜਾਣ ਦੀ ਲੋੜ ਨਹੀਂ, ਤੱਕ ਰੁੜਕੇ ਵਾਲੇ ਨੂੰ ਅੱਖੀਆਂ ਦਾ ਰੱਜ ਕਰ ਲੈ। ਓ ਮੈਨੂੰ ਇਸ਼ਕ ਦੀ ਮਸਤੀ ਚੜ ਗਈ, ਮੈਨੂੰ ਇਸ਼ਕ ਦੀ ਮਸਤੀ ਓ ਮੈਨੂੰ ਇਸ਼ਕ ਦੀ ਮਸਤੀ ਚੜ ਗਈ,
ਚੜ ਗਈ, ਮੈਨੂੰ ਇਸ਼ਕ ਦੀ ਮਸਤੀ ਚੜ ਗਈ,
ਓ ਮੈਨੂੰ ਇਸ਼ਕ ਦੀ ਮਸਤੀ ਚੜ ਗਈ,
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 ਅੱਖ ਰੁੜਕੇ ਵਾਲੇ ਨਾਲ ਲੜ ਗਈ,
ਮੈਨੂੰ ਇਸ਼ਕ ਦੀ ਮਸਤੀ ਚੜ ਗਈ, ਅੱਖ ਰੁੜਕੇ ਵਾਲੇ ਨਾਲ ਲੜ ਗਈ, ਮਸਤੀ ਚੜ ਗਈ, ਅੱਖ ਰੁੜਕੇ ਵਾਲੇ ਨਾਲ ਲੜ ਗਈ,
ਓ ਮੈਨੂੰ ਇਸ਼ਕ ਦੀ ਮਸਤੀ ਚੜ ਗਈ, ਅੱਖ ਰੁੜਕੇ ਵਾਲੇ ਨਾਲ ਲੜ ਗਈ,
ਮੈਨੂੰ ਇਸ਼ਕ ਦੀ ਮਸਤੀ ਚੜ ਗਈ, ਅੱਖ ਰੁੜਕੇ ਵਾਲੇ ਨਾਲ ਲੜ ਗਈ,
ਮੈਨੂੰ ਇਸ਼ਕ ਦੀ ਮਸਤੀ ਚੜ ਗਈ,
ਅੱਖ ਰੁੜਕੇ ਵਾਲੇ ਨਾਲ ਲੜ ਗਈ,
ਮੈਨੂੰ ਇਸ਼ਕ ਦੀ ਮਸਤੀ ਚੜ ਗਈ, ਅੱਖ ਰੁੜਕੇ ਵਾਲੇ ਨਾਲ ਲੜ ਗਈ। ਮੈਂ ਕਿਸ ਅੱਖ ਦੀ ਗੱਲ ਕਰਨ ਜਾ ਰਿਹਾ ਹਜ਼ੂਰ? ਮੈਂ ਉਸ ਅੱਖ ਦੀ ਗੱਲ ਕਰਨ ਜਾ ਰਿਹਾ ਜਿਸ ਅੱਖਾਂ ਤੇ ਲਾਇਆਂ ਤੇ ਬੰਦ ਬੰਦ ਕਟਵਾਏ ਗਏ, ਉਬਲਦੀਆਂ ਦੇਗਾਂ ਵਿੱਚ ਪਵਾਏ ਗਏ, ਨੀਹਾਂ ਵਿੱਚ ਚਣਾਏ ਗਏ ਔਰ ਸੀਸ ਲਹਾਏ ਗਏ। ਮੈਂ ਇਸ਼ਕ ਹਕੀਕੀ ਦੀ ਗੱਲ ਕਰਨ ਜਾ ਰਿਹਾ ਔਰ ਜਿੱਦਾਂ ਦਾ ਕਿਸੇ ਤੇ ਚਸ਼ਮਾ ਲੱਗਿਆ ਉਹਨੂੰ ਉਦਾਂ ਦਾ ਨਜ਼ਰ ਆਊ। ਇਹ ਅੱਖ ਦੇ ਫੰਕਸ਼ਨ ਦੱਸਦਾ, ਨੇਕੀ ਅੱਖ ਵਿੱਚ, ਸਵਾਬ ਅੱਖ ਵਿੱਚ, ਗੁਨਾਹ ਅੱਖ ਵਿੱਚ, ਹਯਾ ਅੱਖ ਵਿੱਚ। ਇਹਨਾਂ ਆਸ਼ਕਾਂ ਦੇ ਨੈਣ ਜਿਨ੍ਹਾਂ ਜਿਨ੍ਹਾਂ ਨੇ ਬਾਬਾ ਰੁੜਕੇ ਵਾਲੀ ਸਰਕਾਰ ਦੇ ਨਾਲ ਲਾਈਆਂ ਹੋਈਆਂ ਨੇ, ਉਹਨਾਂ ਦੇ ਜਿੰਨੇ ਵੀ ਆਸ਼ਕ ਬੈਠੇ ਨੇ ਉਹਨਾਂ ਦੇ ਲਈ ਇੱਕ ਸ਼ੇਅਰ ਹੈ। ਇਹਨਾਂ ਆਸ਼ਕਾਂ ਦੇ ਨੈਣ ਮੁਸੀਬਤ ਸਹਿਣ ਬਣ ਬਣ ਪੈਣ, ਇਹਨਾਂ ਆਸ਼ਕਾਂ ਦੇ ਨੈਣ, ਇਹਨਾਂ ਆਸ਼ਕਾਂ ਦੇ ਨੈਣ ਫਾਕੇ ਕੱਟ ਕੇ ਤੇ ਰਾਜੀ ਰਾਜੀ ਕਹਿਣਾ, ਫਕੀਰੀ ਗੱਲ ਪਾਵੀਂ ਸੋਚ ਕੇ। ਇਹਨਾਂ ਫਕਰਾਂ ਫਕੀਰਾਂ ਦਾ ਇਹ ਕਹਿਣਾ, ਫਕੀਰੀ ਗੱਲ ਪਾਵੀਂ ਸੋਚ ਕੇ। ਦੀਆਂ
ਰੁੜਕੇ ਵਾਲੀ ਸਰਕਾਰ ਦੀਆਂ।
ਪਾਤਸ਼ਾਹੀ ਦਸਵੀਂ ਪ੍ਰਥਮ ਗੁਰੂ ਜੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰੂ ਤੇ ਅਮਰਦਾਸ ਰਾਮਦਾਸੈ ਜੀ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਜੀ ਸਹਾਇ ਚਰਨਾਂ ਸਭ ਜਾਏ। ਤੇਗ ਬਹਾਦਰ ਜੀ ਸਿਮਰਿਐ ਘਰ ਨੌ ਨਿਧਿ ਆਵੇ ਧਾਇ। ਸਭ ਥਾਈ ਜੀ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਕੈ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰੇ ਦਾ ਧਿਆਨ ਕਰਕੇ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀ ਮੁਕਤਿਆਂ, ਹੱਥ ਦੀਆਂ ਜਪੀਆਂ ਤਪੀਆਂ, ਜਿਨੀ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ ਤੇਗ ਸੁਖੰਡਤ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਪਾਵਨ ਕਮਾਈ ਦਾ ਧਿਆਨ ਕਰਕੇ ਬੋਲੋ ਜੀ। ਜਿਹਨਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ ਗਏ, ਬੰਦ ਬੰਦ ਕਟਵਾਏ, ਖੋਪੜੀਆਂ ਲੁਹਾਈਆਂ, ਖੱਤਰੀਆਂ ਤੇ ਚੜੇ, ਤਨ ਆਰਿਆਂ ਨਾਲ ਚਿਰਾਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਸਦਾ ਕੇਸਾਂ ਸੁਵਾਸਾਂ ਦੇ ਨਾਲ ਨਿਭਾਇਆ, ਤਿਨਾਂ ਸ਼ਹੀਦਾਂ ਮਹਾਂਪੁਰਖਾਂ ਬ੍ਰਹਮ ਗਿਆਨੀਆਂ ਦੀ ਪਾਵਨ ਕਮਾਈ ਦਾ ਧਿਆਨ ਕਰਕੇ ਬੋਲੋ ਜੀ। ਪੰਜਾਂ ਤਖਤਾਂ ਸਭ ਗੁਰਦੁਆਰਿਆਂ ਦਾ ਧਿਆਨ ਕਰਕੇ ਬੋਲੋ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿਤ ਆਵੈ ਚਿਤਾਵਨ ਕਾ ਸਦਕਾ ਸਰਬ ਸੁਖ ਹੋਏ ਜਾ ਜਾ ਖਾਲਸਾ ਜੀ ਸਾਹਿਬ। ਤਹਾਂ ਤਹਾਂ ਰੱਛਾ ਰਹਾਇਤ ਦੇਗ ਤੇਗ ਫਤਿਹ ਬਿਰਦ ਕੀ ਫੈਜ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ ਗੁਰੂ ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਗੁਰ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਹੁ ਦਾਨ, ਭਰੋਸਾ ਦਾਨ, ਦਾਨਾ ਸਰਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਦਾ ਜੈਕਾਰ ਬੋਲੋ ਜੀ। ਗੁਰ ਸਿੱਖਾਂ ਦਾ ਮਨ ਨੀਵਾ ਮਤ ਉੱਚੀ ਬਰਪਤ ਦੇ ਰਾਖੀਏ ਹੇ ਅਕਾਲ ਪੁਰਖ ਜੀ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਹੋਰ ਗੁਰਧਾਮਾਂ ਤੇ ਪਾਤਸ਼ਾਹ ਜੀ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਜੀ, ਖੁੱਲੇ ਦਰਸ਼ਨ ਦਿਦਾਰੇ ਸੇਵਾ ਸੰਭਾਲ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਨਿਮਾਣਿਓ ਕੇ ਮਾਣ, ਨਿਤਾਣਿਓ ਕੇ ਤਾਣ, ਨਿਓਟਿਓ ਕੀ ਓਟ, ਨਿਆਸਰੇ ਕੇ ਆਸਰੇ, ਧੰਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਗੱਦੀ ਤੇ ਵਿਰਾਜਮਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਜੀ ਦੇ ਪਾਵਨ ਅਟਲ ਫਰਮਾਨ ਹਨ, ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸਰਨਾ, ਸੰਤ ਹਮਾਰੀ ਓਟ ਸਤਾਣੇ, ਸੰਤ ਹਮਾਰਾ ਗਹਿਣਾ, ਹਮ ਸੰਤਨ ਸੋ ਬਲਿਆਈ, ਪੂਰਬ ਲਿਖਿਆ ਪਾਈ, ਉਹ ਮਨ ਤੇਰਾ ਭਾਈ ਦੇ ਮਹਾਵਾਕਾਂ ਅਨੁਸਾਰ ਧੰਨ ਧੰਨ ਬਾਬਾ ਚਿੰਤਾ ਭਗਤ ਜੀ, ਧੰਨ ਧੰਨ ਬਾਬਾ ਅਮੀ ਚੰਦ ਜੀ, ਧੰਨ ਧੰਨ ਬਾਬਾ ਚਿੰਤਾ ਭਗਤ ਜੀ। ਆਪ ਜੀ ਦੇ ਸਾਲਾਨਾ ਬਰਸੀ ਦੇ ਸੰਬੰਧ ਵਿੱਚ ਨਗਰ ਦੀਆਂ ਸਾਰੀਆਂ ਸਮੁੱਚੀਆਂ ਸੰਗਤਾਂ ਵੱਲੋਂ ਆਪ ਜੀ ਦੇ ਪਾਵਨ ਪ੍ਰਸਥਾਨਾਂ ਤੇ ਨਿਸ਼ਾਨ ਸਾਹਿਬ ਦੇ ਝੂਲਿਆਂ ਦੀ ਸੇਵਾ ਰੱਦ ਹੋ ਕੇ ਨਿਸ਼ਾਨ ਸਾਹਿਬ ਦੇ ਝੂਲਿਆਂ ਦੀ ਸੇਵਾ ਹੋਈ ਜੀ। ਸ਼ਰਧਾ ਭਾਵਨਾ ਨਾਲ ਬਾਬਾ ਜੀ ਪਰਿਵਾਰਾਂ ਨੇ ਸੇਵਾਵਾਂ ਕੀਤੀਆਂ।
ਸੇਵਕ ਪਰਿਵਾਰਾਂ ਦੀਆਂ ਬੇਅੰਤ ਬੇਅੰਤ ਸੇਵਾਵਾਂ ਪ੍ਰਵਾਨ ਕਰਨੀਆਂ, ਸਿਰ ਤੇ ਮਿਹਰ ਭਰੇ ਹੱਥ ਰੱਖਣੇ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ, ਕਿਰਪਾ ਕਰਨੀ, ਸੁਖ ਹੋਵੇ ਨਾਮ ਚਿੱਤ ਆਵੇ ਨਾਨਕ ਨਾਮ ਚੜ੍ਹਦੀ ਕਲਾ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਕਰਾ ਬਾਬਾ ਚਿੰਤਾ ਭਗਤ ਜੀ ਦਾ। ਕਰਾ ਬਾਬਾ ਅਮੀ ਚੰਦ ਜੀ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸ਼ੁਰੂ ਕਰ।
ਚੱਲ ਚੱਲ ਜਾਣ ਦੇ। ਉਧਰ ਬਣਾਓ, ਉਹ ਬੈਠੇ ਉਹਨਾਂ ਦੀ ਬਣਾ ਬਣਾ।
ਉਹ ਜੋਗੀਆਂ ਦੇ ਬੱਚੇ ਜਾਗ ਲਾਉਣ ਵਾਲੇ ਆ ਗਏ, ਤੇ ਜਾਗ ਨੀ ਫਕੀਰ ਜਗਾਉਣ ਵਾਲੇ ਆ ਗਏ। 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 ਇਹ ਜੋਗੀਆਂ ਦੇ ਬੱਚੇ ਜਾਗ ਲਾਉਣ ਵਾਲੇ ਆ ਗਏ। ਇਹ ਜਾਗ, ਇਹ ਜਾਗ, ਇਹ ਜਾਗ, ਜਾਗ ਨੀ ਫਕੀਰ ਜਗਾਉਣ ਵਾਲੇ ਆ ਗਏ। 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 ਉਹ ਜੋਗੀਆਂ ਦੇ ਬੱਚੇ ਜਾਗ ਲਾਉਣ ਵਾਲੇ ਆ ਗਏ। ਜਾਗ, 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 ਇਹ ਜਾਗ ਨੀ ਫਕੀਰ ਜਗਾਉਣ ਵਾਲੇ ਆ ਗਏ। ਜਾਗ ਨੀ ਫਕੀਰ ਜਗਾਉਣ ਵਾਲੇ ਆ ਗਏ।
ਇਹ ਜੋਗੀ ਨੇ, ਇਹ ਜੋਗੀ ਨੇ ਹਾਜ਼ਰ ਨਾਜ਼ਰ ਪੰਜੇ ਪੀਰ ਖੁਦਾ ਦੇ। ਇਹ ਜੋਗੀ ਨੇ ਹਾਜ਼ਰ ਨਾਜ਼ਰ ਪੰਜੇ ਪੀਰ ਖੁਦਾ ਦੇ। ਮਾਣ ਗੁਮਾਨ ਕਰੇ ਜਿਸ ਗੱਲ ਦਾ ਸਭ ਝੋਲੀ ਵਿੱਚ ਪਾ ਦੇ। ਨੀ ਦੁੱਖਾਂ ਦੀ ਪੰਡ ਭਾਰੀ ਹੋ ਗਈ, ਹੁਣ ਤਾਂ ਸਿਰ ਤੋਂ ਲਾ ਦੇ। ਹੋ ਗਈ ਹੁਣ ਤਾਂ ਸਿਰ ਤੋਂ ਲਾ ਦੇ। ਕਮਲੀਏ ਹੁਣ ਤਾਂ ਸਿਰ ਤੋਂ ਲਾ ਦੇ। ਨੀ ਦੁੱਖਾਂ ਦੀ ਪੰਡ ਭਾਰੀ ਹੋ ਗਈ, ਹੁਣ ਤਾਂ ਸਿਰ ਤੋਂ ਲਾ ਦੇ। ਨੀ ਮੇਰੀ ਮੇਰੀ ਕਰੀ ਬਥੇਰੀ, ਨੀ ਮੇਰੀ ਮੇਰੀ ਕਰੀ ਬਥੇਰੀ, ਤੇਰੀ ਵਾਲੇ ਆ ਗਏ। ਮੈਂ ਕਿਹਾ ਜਾਗ ਜਾਗ ਏ ਜਾਗ ਏ ਜਾਗ ਜਾਗ ਨੀ ਫਕੀਰੀਏ ਜਗਾਉਣ ਵਾਲੇ ਆ ਗਏ। ਜਾਗ ਨੀ ਫਕੀਰੀਏ ਜਗਾਉਣ ਵਾਲੇ ਆ ਗਏ। ਏ ਜਾਗ ਨੀ ਫਕੀਰੀਏ ਜਗਾਉਣ ਵਾਲੇ ਆ ਗਏ। ਜੋਗੀਆਂ ਦੇ ਬੱਚੇ ਜਾਗ ਲਾਉਣ ਵਾਲੇ ਆ ਗਏ। ਜਾਗ ਏ ਜਾਗ ਏ ਜਾਗ ਏ ਜਾਗ ਏ ਜਾਗ ਨੀ ਫਕੀਰੀਏ ਜਗਾਉਣ ਵਾਲੇ ਆ ਗਏ। ਫਕੀਰੀਏ ਜਗਾਉਣ ਵਾਲੇ ਆ ਗਏ। ਫਕੀਰੀਏ ਜਗਾਉਣ ਵਾਲੇ ਆ ਗਏ। ਸੁਣ ਕੇ ਮਨਮੁਖ ਹੋ ਕੇ, ਮਨਮੁਖ ਹੋ ਕੇ ਲਾਉਂਦੀ ਫਿਰਦੀ ਮਨ ਮਰਜ਼ੀ ਦੇ ਤੁੱਕੇ। ਮਨਮੁਖ ਹੋ ਕੇ ਲਾਉਂਦੀ ਫਿਰਦੀ ਮਨ ਮਰਜ਼ੀ ਦੇ ਤੁੱਕੇ। ਚੱਕਰ ਪਿਆ ਨੜਿਨਵੇਂ ਵਾਲਾ ਗਦੀ ਗੇੜ ਨਾ ਮੁੱਕੇ। ਨਾ ਧੋਬੀ ਨਾ ਘਰ ਦੇ ਨਾ ਘਾਟ ਤੇ ਰਹਿੰਦੇ ਜਿਉਂ ਧੋਬੀ ਦੇ ਕੁੱਤੇ। ਓਏ ਉਤਲੇ ਦੀ ਗੱਲ ਉਤਲਾ ਜਾਣੇ, ਓਏ ਉਤਲੇ ਦੀ ਗੱਲ ਉਤਲਾ ਜਾਣੇ, ਉਤਲੇ ਦੀ ਗੱਲ ਉਤਲਾ ਜਾਣੇ, ਵਿਚਲੀ ਗੱਲ ਨਾ ਮੁੱਕੇ। ਨੀ ਜਾਗ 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 ਹੇ ਜਾਗ ਨੀ ਫਕੀਰ ਜਗਾਉਣ ਵਾਲੇ ਆ ਗਏ। ਜਾਗ ਨੀ ਫਕੀਰ ਜਗਾਉਣ ਵਾਲੇ ਆ ਗਏ। ਜਾਗ ਨੀ ਫਕੀਰ ਜਗਾਉਣ ਵਾਲੇ। ਮਸਤਾਂ ਦਾ ਮੇਲਾ, ਚਿੰਤੇ ਦਾ ਮੇਲਾ, ਰੱਖੂਗੀ ਦੁਨੀਆ ਦੁਨੀਆ ਯਾਦ ਵੇ। ਮਸਤਾਂ ਦਾ ਮੇਲਾ ਰੱਖੂਗੀ ਰੱਖੂ ਦੁਨੀਆ ਯਾਦ ਵੇ। ਮਸਤਾਂ ਦਾ ਮੇਲਾ ਰੱਖੂਗੀ ਰੱਖੂ ਦੁਨੀਆ।